ਹੋਰ ਚੀਜ਼ਾਂ ਵੀ ਬੜੀਆਂ ਪ੍ਰਾਪਤ ਹੁੰਦੀਆਂ ਨੇ। ਗੁਰਬਾਣੀ ਇੱਕ ਸਮੁੰਦਰ ਹੈ ਤੇ ਅਸੀਂ ਅੱਜ ਸਮੁੰਦਰ ਦੇ ਵਿੱਚ ਤਾਰੀ ਲਾਉਣ ਵਾਸਤੇ ਤੇ ਹਾਜ਼ਰ ਹੋਏ ਹਾਂ। ਆਪਾਂ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਹਾਂ, ਇੱਥੇ ਸਮਾਂ ਬੜਾ ਸੀਮਿਤ ਹੁੰਦਾ, ਬਹੁਤ ਸੀਮਿਤ ਹੈ। ਅਸੀਂ ਸਵੇਰ ਚਾਰ ਵਜੇ ਦੇ ਉੱਠੇ ਹੋਏ ਹਾਂ, ਸਵੇਰ ਚਾਰ ਵਜੇ ਤੇ ਤੇ ਤਕਰੀਬਨ ਰਾਤ ਨੂੰ ਨੌ ਵਜੇ ਜਾ ਕੇ ਅਸੀਂ ਆਰਾਮ ਕਰਨਾ। ਸਵੇਰੇ ਚਾਰ ਵਜੇ ਤੋਂ ਸੇਵਾ ਚੱਲ ਰਹੀ ਹੈ, ਇੱਕ ਮਿੰਟ ਵੀ ਆਰਾਮ ਨਹੀਂ ਕੀਤਾ ਤੇ ਨੌ ਵਜੇ, ਨੌ ਦਸ ਵੱਜ ਜਿਹੜੇ ਆਰਾਮ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਜਦੋਂ ਆਪਾਂ ਬੈਠ ਜਾਂਦੇ ਹਾਂ, ਜਦੋਂ ਗੁਰਬਾਣੀ ਪੜ੍ਹਦੇ ਹਾਂ, ਸਤ ਸੰਗਤ ਕਰਦੇ ਹਾਂ, ਭਾਵੇਂ ਅਸੀਂ ਸੇਵਾ ਕਰਦੇ ਹਾਂ ਪ੍ਰਸ਼ਾਦੇ ਦੀ, ਬਰਤਨਾਂ ਦੀ, ਜੋੜਿਆਂ ਦੀ, ਝਾੜੂ ਦੀ, ਕੋਈ ਸੇਵਾ ਹੋਵੇ, ਜਦੋਂ ਤੁਸੀਂ ਮਨ ਕਰਕੇ ਸੇਵਾ ਕਰੋਗੇ ਤੁਹਾਡਾ ਸਮਾਂ ਤੁਹਾਨੂੰ ਪਤਾ ਨਹੀਂ ਲੱਗਣਾ ਬਤੀਤ ਕਦੋਂ ਹੋ ਗਿਆ। ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਬਾਣੀ ਪੜ੍ਹਦੇ ਹਾਂ ਨਾ ਆਪਾਂ, ਸਤਿਗੁਰਾਂ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰਬਾਣੀ ਵਿੱਚ ਗੱਲ ਕਹੀ, ਕਹਿੰਦੇ ਤੁਧ ਚਿਤ ਆਏ ਤਾਂ ਮਹਾ ਆਨੰਦਾ, ਜਿਸ ਵਿਸਰੈ ਸੋ ਮਰ ਜਾਏ। ਬੜੀ ਕਮਾਲ ਦੀ ਗੱਲ ਕੀਤੀ ਗੁਰੂ ਸਾਹਿਬਾਂ ਨੇ, ਆਖਾਂ ਜੀਵਾਂ ਵਿਸਰੈ। ਵੇਖੋ ਕਿੱਡੀ ਵੱਡੀ ਗੱਲ ਹੈ। ਜਦੋਂ ਤੱਕ ਅਸੀਂ ਸਮਝਦੇ ਨਹੀਂ ਉਦੋਂ ਤੱਕ ਇਹ ਚੀਜ਼ਾਂ ਸਾਨੂੰ ਪ੍ਰਾਪਤ ਨਹੀਂ ਹੋਣੀਆਂ। ਸਟੂਡੈਂਟ ਹੈ, ਕਲਾਸ ਵਿੱਚ ਜਾ ਕੇ ਬੈਠਦਾ ਹੈ, ਟੀਚਰ ਸਿਲੇਬਸ ਦਿੰਦਾ ਹੈ, ਬੱਚਾ ਖਿਆਲ ਨਹੀਂ ਕਰਦਾ। ਯਾਦ ਰੱਖਿਓ, ਜਦੋਂ ਇਮਤਿਹਾਨ ਆ ਜਾਂਦਾ ਨਾ, ਪੇਪਰ ਆ ਜਾਂਦੇ, ਜਿਹਨੂੰ ਪੇਪਰ ਕਹਿੰਦੇ ਆਪਾਂ, ਜਦੋਂ ਪੇਪਰ ਆ ਜਾਂਦੇ ਨੇ ਤੇ ਜਿਹੜੇ ਬੱਚੇ ਨੇ ਕਲਾਸ ਵਿੱਚ ਬੈਠ ਕੇ ਇਕੱਲਾ ਰੌਲਾ ਹੀ ਪਾਇਆ ਹੋਵੇ ਨਾ, ਖੇਡਿਆ ਹੀ ਹੋਵੇ, ਟੀਚਰ ਦੀ ਗੱਲ ਨਾ ਸੁਣੀ ਹੋਵੇ, ਤੇ ਯਾਦ ਰੱਖਿਓ ਪੇਪਰਾਂ ਦੇ ਸਮੇਂ ਤੇ ਉਰਾਂ ਪਰਾਂ ਵੱਜਦਾ ਫਿਰਦਾ, ਨਕਲਾਂ ਮਾਰਦਾ ਵੀ ਮੈਂ ਪਾਸ ਹੋ ਜਾ। ਉਦੋਂ ਨਕਲਾਂ ਮਾਰਦਾ ਵੀ ਕਿਸੇ ਤਰੀਕੇ ਨਾਲ ਪਾਸ ਹੋ ਜਾ। ਤੇ ਜਿਹੜਾ ਮਾਂ ਪਿਓ ਹੁੰਦਾ ਉਹ ਵੀ ਕਹਿੰਦਾ ਵੀ ਮੈਂ ਟੀਚਰ ਨੂੰ ਕੁਝ ਨਾ ਕੁਝ ਦੇ ਕੇ ਮੈਂ ਪਾਸ ਕਰਾ ਲਵਾਂ, ਮੇਰਾ ਬੱਚਾ ਕਦੇ ਰਹਿ ਨਾ ਜਾਵੇ, ਭਾਵੇਂ ਸਾਈਨ ਕਰਦੇ ਨਾ ਆਉਂਦੇ ਹੋਣ ਪਰ ਕਲਾਸ ਵਧੀ ਜਾਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਕੀ ਹਨ? ਇਹ ਮੈਂ ਨਹੀਂ ਕਹਿੰਦਾ, ਰੱਬ ਦੀ ਬਾਣੀ ਕਹਿੰਦੀ ਹੈ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ। ਕਿਸ ਤਰ੍ਹਾਂ ਪ੍ਰਤਿਪਾਲਨਾ ਕਰਦਾ? ਮਾਂ ਬਣ ਕੇ ਵੀ, ਪਿਓ ਬਣ ਕੇ ਵੀ, ਦੋਨੋਂ ਫਰਜ਼ ਨਿਭਾਉਂਦਾ ਗੁਰੂ। ਮਾਤਾ ਪਿਤਾ ਦੁਨਿਆਵੀ ਹੈ, ਪਿਓ ਦੇ ਸਿਰ ਤੇ ਗੱਲ ਆਉਂਦੀ ਹੈ ਤੇ ਦੋਨੋਂ ਫਰਜ਼ ਨਿਭਾਉਂਦਾ, ਮਾਂ ਦੇ ਸਿਰ ਤੇ ਗੱਲ ਆਉਂਦੀ ਦੋਨੋਂ ਫਰਜ਼ ਨਿਭਾਉਂਦੀ ਹੈ ਆਪਣੀ ਔਲਾਦ ਵਾਸਤੇ। ਕਿਤੇ ਪਿਓ ਵੀ ਬਣ ਜਾਂਦੀ ਹੈ, ਕਿਤੇ ਮਾਤਾ ਬਣ ਕੇ ਵੀ ਰੋਲ ਅਦਾ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਪ੍ਰਕਰਮ ਹਨ ਗੁਰਬਾਣੀ ਦੇ, ਜਿਹੜੇ ਅਸੀਂ ਪੜ੍ਹਦੇ ਹਾਂ, ਜਦੋਂ ਤੱਕ ਸਾਧ ਸੰਗਤ ਉਹਦੇ ਵਿੱਚ ਆਪਾਂ ਉਤਰਦੇ ਨਹੀਂ, ਪ੍ਰਵੇਸ਼ ਨਹੀਂ ਕਰਦੇ, ਭਾਵੇਂ ਤੁਸੀਂ ਮਾਫ ਕਰਿਆ ਜੇ ਪੰਜ ਪੰਜ ਘੰਟੇ ਚੌਂਕੜਾ ਮਾਰ ਕੇ ਬੈਠੇ ਰਹੋ, ਕਿਸੇ ਕੰਮ ਦਾ ਨਹੀਂ ਗਾ।
ਜਦੋਂ ਤੱਕ ਆਹ ਚੀਜ਼ ਸਾਡੀ ਜਿਹੜੀ ਸੁਰਤੀ ਹੈ ਨਾ, ਇੱਧਰ ਅਟੈਚਮੈਂਟ ਨਹੀਂ ਹੁੰਦੀ ਗੁਰੂ ਦੇ ਨਾਲ, ਬਾਣੀ ਦੇ ਨਾਲ, ਸੰਗਤ ਦੇ ਨਾਲ, ਤੁਸੀਂ ਭਾਵੇਂ ਹਜ਼ਾਰਾਂ ਘੰਟੇ ਚੌਂਕੜਾ ਮਾਰੀ ਜਾਓ, ਉਹ ਚੌਂਕੜਾ ਮਾਰਿਆ ਵਿਅਰਥ ਹੈ। ਤੇ ਬਾਬੇ ਨੇ, ਭਗਤ ਨੇ ਗੱਲ ਕਹੀ ਹੈ, ਕਬੀਰ ਜੀ ਨੇ, ਕਹਿੰਦੇ ਮਿੱਤਰਾ ਲੰਮੇ ਸਮੇਂ ਬਹਿਣ ਨਾਲੋਂ ਕੁਝ ਸਮਾਂ ਬਹਿ ਜਾ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਤੇ ਜੋ ਕੀਨੋ। ਜਿਹੜੀ ਭਗਤਾਂ ਦੀ ਸੰਗਤ ਹੈ, ਗੁਰੂ ਦੀ ਸੰਗਤ ਹੈ, ਰੱਬ ਦੀ ਸੰਗਤ ਹੈ, ਜਦੋਂ ਇਹਦੇ ਚ ਬੈਠ ਜਾਂਦੇ ਆ, ਜੇ ਤਾਂ ਟਿਕਾ ਬਣ ਗਿਆ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ, ਕਹਿੰਦੇ ਜਦੋਂ ਰੱਬ ਕਿਰਪਾ ਕਰਨ ਤੇ ਆਉਂਦਾ ਹੈ ਨਾ, ਉਹ ਲੰਮੇ ਸਮੇਂ ਦੀ ਉਡੀਕ ਨਹੀਂ ਕਰਦਾ, ਲੰਮੇ ਸਮੇਂ ਦੀ ਉਡੀਕ ਨਹੀਂ ਕਰਦਾ। ਜਦੋਂ ਕਿਰਪਾ ਕਰਨ ਤੇ ਆ ਜੇ, ਕੀ ਕਹਿੰਦੇ ਨੇ, ਕਿਨਕਾ ਏਕ ਜਿਸ ਜੀ ਵਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ। ਕਿਨਕਾ ਮਾਤਰ, ਅਸੀਂ ਕਿੰਨੀ ਗੁਰਬਾਣੀ ਚੌਵੀ ਸ਼ਲੋਕ ਸੁਖਮਨੀ ਸਾਹਿਬ ਜੀ ਦੇ ਪੜ੍ਹੇ ਗਏ ਨੇ ਗੁਰੂ ਦੀ ਹਜ਼ੂਰੀ ਵਿੱਚ, ਪੰਚਮ ਪਾਤਸ਼ਾਹ ਦੀ ਮਹਾਰਾਜ ਦੀ ਬਾਣੀ, ਗੁਰੂ ਅਰਜਨ ਦੇਵ ਜੀ ਦੀ। ਭੈਣਾਂ ਵੀ ਘਰ ਵਿੱਚ ਬਾਣੀ ਪੜ੍ਹਦੀਆਂ ਨੇ, ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਹੋਣਗੀਆਂ, ਜਪਜੀ ਸਾਹਿਬ ਦੇ ਪਾਠ ਕਰਦੀਆਂ ਹੋਣਗੀਆਂ। ਦਰਅਸਲ ਗੁਰਬਾਣੀ, ਮੈਂ ਨਾ ਪੰਜਾਬ ਦੇ ਵਿੱਚ ਇਸ ਸਮਾਗਮ ਤੇ ਗਏ, ਇੱਕ ਭੈਣ ਸਾਡੇ ਕੋਲ ਆਈ, ਕਹਿਣ ਲੱਗੀ ਜੀ ਮੈਂ ਬਾਬਾ ਜੀ ਇਕਵੰਜਾ ਸੁਖਮਨੀ ਸਾਹਿਬ ਦੇ ਪਾਠ ਕੀਤੇ, ਇਕਵੰਜਾ। ਹੁਣ ਇਕਵੰਜਾ ਪਾਠ ਕਰਨ ਲੱਗਿਆ ਜ਼ਿਆਦਾ ਨਹੀਂ ਤਾਂ ਇਕਵੰਜਾ ਘੰਟੇ ਤਾਂ ਚਾਹੀਦੇ ਨੇ ਨਾ ਗ੍ਰੰਥੀ ਵਾਸਤੇ, ਜਿੰਦਾ ਜਿਹਦੀ ਗੁਰਬਾਣੀ ਚਲੰਤ ਹੈ। ਤੇ ਜੇ ਕਿਸੇ ਨੇ ਆਮ ਬਾਣੀ ਪੜ੍ਹਨੀ ਹੋਵੇ ਉਹਦੇ ਵਾਸਤੇ ਡੇਢ ਪੌਣੇ ਦੋ ਘੰਟੇ ਦਾ ਸਮਾਂ ਲੱਗਦਾ ਗੁਰਬਾਣੀ ਸੁਖਮਨੀ ਸਾਹਿਬ ਪੜ੍ਹਨ ਤੇ। ਜਿੰਦਾ ਰੋਜ਼ ਦਾ ਅਭਿਆਸ ਹੈ ਉਹ ਘੰਟੇ 'ਚ ਪੜ੍ਹ ਜਾਂਦਾ, ਸਵੇ ਘੰਟੇ 'ਚ ਵੀ ਕਰ ਜਾਂਦਾ ਗੁਰਬਾਣੀ, ਕਿਉਂਕਿ ਜ਼ਬਾਨ ਤੇ ਚੜ੍ਹੀ ਆ। ਉਹ ਭੈਣ ਕਹਿੰਦੀ ਮੈਂ ਇਕਵੰਜਾ ਪਾਠ ਕੀਤੇ ਨੇ, ਮੈਂ ਸਟੇਜ ਤੇ ਸੀ, ਢਾਡੀ ਜਥਾ ਸੀ, ਮੈਂ ਪ੍ਰਚਾਰ ਕਰ ਰਿਹਾ ਸੀ, ਮੈਂ ਪਰਚੀ ਫੜ ਲਈ ਤੇ ਜਿਹੜੇ ਉੱਥੋਂ ਦੇ ਬਾਬਾ ਜੀ ਸਨ ਉਹਨਾਂ ਨੇ ਕਿਹਾ ਬਾਬਾ ਜੀ ਇਹ ਬੋਲਣਾ ਹੈ ਤੁਸੀਂ ਵੀ ਇੰਨੀਆਂ ਭੈਣਾਂ ਨੇ ਪਾਠ ਕੀਤੇ ਨੇ। ਮੈਂ ਆਖਿਆ ਵਿਚਾਰ ਮੈਂ ਆਪਣੀ ਨੂੰ ਵਿਸਰਾਮ ਦਿੱਤਾ ਇਤਿਹਾਸ ਨੂੰ, ਥੋੜਾ ਜਿਹਾ ਇੱਧਰਲੇ ਪਾਸੇ ਹੋਇਆ ਕਿਉਂਕਿ ਲੋੜ ਸੀਗੀ। ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸੱਚ ਗੱਲ ਕਹੀ ਹੈ ਗੁਰਬਾਣੀ 'ਚ, ਤੁਸੀਂ ਸਾਰੀ ਪੜ੍ਹੀ ਹੋਣੀ, ਰਾਗੀ ਸਾਹਿਬਾਨ ਬੈਠੇ ਨੇ, ਗ੍ਰੰਥੀ ਬੈਠੇ, ਸਾਰੇ ਤੁਸੀਂ ਬਾਣੀ ਪੜ੍ਹਨ ਵਾਲੇ ਹੋ। ਆਸਾ ਦੀ ਵਾਰ ਦੇ ਵਿੱਚ ਇਸ ਤੋਂ ਉੱਤੇ ਕੋਈ ਸਪਸ਼ਟ ਨਹੀਂ ਹੋ ਸਕਦਾ। ਮੈਂ ਸਮਝਿਆ ਜੀ ਪੰਜਾਬੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਅਸਲੀਅਤ ਸਾਹਮਣੇ ਰੱਖ ਕੇ ਦੱਸੀ ਹੈ, ਇਸ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਫਾਰਸੀ 'ਚ ਸਮਝਾਵੇ ਤੇ ਸਮਝ ਨਾ ਆਵੇ, ਉਰਦੂ 'ਚ ਸਮਝਾਵੇ ਤੇ ਸਮਝ ਨਾ ਆਵੇ, ਸਿੱਧੀ ਗੱਲ ਪੰਜਾਬੀ ਦੀ ਗੁਰੂ ਨੇ ਅੱਗੇ ਰੱਖ ਦਿੱਤੀ ਵੀ ਆਹ ਗੱਲ ਹੈ, ਜੇ ਇਉਂ ਕਰੇਗਾ ਤੇ ਗੱਲ ਨਹੀਂ ਬਣਨੀ। ਉਹ ਕਿਹੜੀ ਗੱਲ ਹੈ? ਗੁਰੂ ਨਾਨਕ ਪਾਤਸ਼ਾਹ ਨੇ ਗੱਲ ਕਹੀ ਸਾਨੂੰ, ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਦ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਕਹਿੰਦੇ ਪੜ੍ਹ ਪੜ੍ਹ ਕੇ ਅੰਬਾਰ ਲਾ ਲੈ, ਆਪਦੇ ਘਰ ਵਿੱਚ ਇੱਕ ਆਪਣੇ ਕਮਰਾ ਬਣਿਆ ਹੋਵੇ, ਆਪਾਂ ਕਿਤਾਬਾਂ ਰੱਖੀਆਂ ਹੁੰਦੀਆਂ ਨੇ, ਖਜ਼ਾਨਾ ਫੁੱਲ ਭਰਿਆ ਹੁੰਦੀ ਲੰਬਾਰੀ ਜਿਹੜੀ ਹੈ, ਉਸ ਲੰਬਾਰੀ ਦੇ ਵਿੱਚੋਂ ਕੱਢ ਕੇ ਕਿਤਾਬ ਨੂੰ ਪੜ੍ਹ ਕੇ ਗਿਆਨ ਹੀ ਨਾ ਕੀਤਾ ਤੇ ਰੱਖਾਂਗੇ ਕੀ ਉਹਨੂੰ, ਕੀ ਕਰਾਂਗੇ ਉਸ ਸਮਾਨ ਨੂੰ ਪਏ ਨੂੰ? ਜਦੋਂ ਉਹਦਾ ਗਿਆਨ ਪ੍ਰਾਪਤ ਨਾ ਹੋਇਆ। ਗੁਰਬਾਣੀ ਦਾ ਜਿਹੜਾ ਵਿਸ਼ਾ ਹੈ ਨਾ, ਗੁਰਬਾਣੀ ਜਿਹੜੀ ਹੈ ਉਹ ਸਮਝਣ ਵਾਸਤੇ ਹੈ, ਸਮਝਣ ਵਾਸਤੇ। ਜਿੱਥੇ ਪੜ੍ਹਦੇ ਆ ਨਾ, ਉੱਥੇ ਸਮਝਣ ਦਾ ਵਿਸ਼ਾ ਬਹੁਤ ਵੱਡਾ ਹੈ। ਗੁਰੂ ਤੋਂ ਬਿਨਾਂ ਗਿਆਨ ਪ੍ਰਾਪਤ ਨਹੀਂ ਹੋ ਸਕਦਾ, ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਦਾ। ਭਾਵੇਂ ਸਾਡੀ ਲਾਈਨ ਹੈ, ਚਾਹੇ ਹੋਰ ਲਾਈਨ ਲਾ ਲਓ, ਕਿਸੇ ਨੇ ਕੋਈ ਕੋਰਸ ਕਰਨਾ ਹੋਵੇ, ਕੋਈ ਕੰਮ ਕਰਨਾ ਹੋਵੇ, ਗੁਰੂ ਦਾ ਧਾਰਨਾ ਪੈਂਦਾ, ਉਹਨੂੰ ਕੋਰਸ ਕਰਨਾ ਪੈਂਦਾ। ਗੁਰਬਾਣੀ ਇੱਕ ਐਸਾ ਸਮੁੰਦਰ ਹੈ, ਇਹਦੀ ਡੂੰਘਾਈ ਵਿੱਚ ਜਿੰਨੇ ਤੁਸੀਂ ਪ੍ਰਵੇਸ਼ ਕਰ ਜਾਓਗੇ ਨਾ, ਹੋਰ ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚੋਂ ਨਿਕਲ ਕੇ ਆਖੋਗੇ ਬੜਾ ਸਮਾਂ ਲਾ ਲਿਆ, ਮਨ ਅੱਕ ਗਿਆ। ਯਾਦ ਰੱਖਿਓ, ਜਦੋਂ ਗੁਰਬਾਣੀ ਵਿੱਚ ਪ੍ਰਵੇਸ਼ ਕਰ ਗਿਆ, ਤੁਹਾਡੀ ਜ਼ੁਬਾਨ ਚੋਂ ਇਹ ਗੱਲ ਨਿਕਲੇਗੀ ਕਿ ਮੇਰਾ ਮਨ ਅੱਕ ਗਿਆ। ਮੇਰਾ ਸਤਿਗੁਰ ਰਖਵਾਲਾ ਹੋਵਾ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ। ਗੁਰਬਾਣੀ ਤਾਂ ਨਿਤ ਨਵੀਂ ਹੈ। ਅਠਾਈ ਅਠਾਈ ਸਾਲ, ਉਨੱਤੀ ਸਾਲ ਆਪਾਂ ਨੂੰ ਬਾਣੀ ਪੜ੍ਹਦਿਆਂ ਨੂੰ ਹੋ ਗਏ ਨੇ, ਕਈਆਂ ਦੀ ਉਮਰ ਪੰਜਾਹ ਸਾਲ, ਅੱਸੀ ਸਾਲ ਹੋ ਗਈ ਹੈ। ਜਦੋਂ ਗੁਰਬਾਣੀ ਪੜ੍ਹਨ ਬੈਠ ਜੇ ਨਾ, ਗੁਰੂ ਦਾ ਵਜ਼ੀਰ ਹੈ, ਗੁਰੂ ਦਾ ਪਿਆਰਾ, ਉਹਨੂੰ ਨਿਤ ਹੀ ਨਵਾਂ ਗੁਰਬਾਣੀ ਦੇ ਵਿੱਚੋਂ ਆਨੰਦ ਮਿਲਦਾ ਹੈ। ਕਿਉਂਕਿ ਆਪਾਂ ਕੀਰਤਨ ਸਰਵਣ ਕਰ ਲਿਆ, ਮੇਰਾ ਮਨ ਸੀ ਥੋੜ੍ਹੀ ਜਿਹੀ ਵਿਚਾਰ ਕਰੀ ਜਾਵੇ। ਗੁਰਬਾਣੀ ਦੇ ਵਿੱਚੋਂ ਨਿਤ ਨਵਾਂ ਆਨੰਦ ਪ੍ਰਾਪਤ ਹੁੰਦਾ ਹੈ। ਜਪਜੀ ਸਾਹਿਬ ਰੋਜ਼ ਪੜ੍ਹੀ ਜਾਓ, ਰੋਜ਼ ਪੜ੍ਹੀ ਜਾਓ, ਮਨ ਨਹੀਂ ਅੱਕੇਗਾ, ਕਿਉਂਕਿ ਨਿਤ ਨਵਾਂ ਆਨੰਦ ਪ੍ਰਾਪਤ ਹੋਵੇਗਾ। ਹੁਣ ਪਾਤਸ਼ਾਹ ਨੇ ਸ਼ੁਰੂਆਤ ਕੀਤੀ ਜਪਜੀ ਸਾਹਿਬ ਦੀ ਗੁਰਬਾਣੀ ਤੋਂ, ਉਹਦੇ ਵਿੱਚ ਮੰਨਣ ਦੀ ਗੱਲ ਕੀਤੀ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭੁਵਨ ਕੀ ਸੁਧ। ਫਿਰ ਗੱਲ ਕੀਤੀ ਸੁਣਿਆ ਦੂਖ ਪਾਪ ਕਾ ਨਾਸ, ਸੁਣਿਆ ਸਤ ਸੰਤੋਖ ਗਿਆਨ। ਸੁਣਨ ਦੀ ਗੱਲ ਵੀ ਕੀਤੀ ਪਾਤਸ਼ਾਹ ਨੇ, ਮੰਨਣ ਦੀ ਗੱਲ ਵੀ ਕੀਤੀ। ਫਿਰ ਇਹ ਵੀ ਗੱਲ ਕਹੀ, ਸੁਣਿਆ ਮੰਨਿਆ ਮਨ ਕੀਤਾ ਭਾਉ। ਅੱਗੇ ਕੀ ਆਖਿਆ? ਅੰਤਰਗਤ ਤੀਰਥ ਮਲ। ਅਸੀਂ ਹੁਣ ਤੀਰਥਾਂ ਤੇ ਵੀ ਜਾਂਦੇ ਹਾਂ। ਮੇਰੇ ਵਰਗਾ ਮਨੁੱਖ ਹੁੰਦਾ, ਉਹ ਵੱਡੀ ਟਰਾਲੀ ਭਰ ਕੇ ਨਾ ਸੰਗਤ ਦੀ ਲੈ ਜਾਂਦਾ ਵੀ ਮੈਂ ਚੱਲਿਆ ਤੀਰਥ ਤੇ ਨਹਾਉਣ। ਸੰਗਤ ਲੈ ਕੇ ਜਾਂਦਾ ਹੈ।
ਆਪਾਂ ਸਾਰੇ ਇਸੇ ਕੈਟਾਗਰੀ 'ਚ ਹੀ ਆ ਜਾਂਦੇ ਆ। ਜਦੋਂ ਘਰੋਂ ਤੁਰਦੇ ਨਾ, ਬੜੀਆਂ ਗੱਲਾਂ ਬਾਤਾਂ ਮਾਰੀ ਜਾਣ, ਰਾਹ 'ਚ ਰੌਲਾ ਪਾਈ ਜਾਣ, ਫਲਾਣਾ ਬੰਦਾ ਬੜਾ ਮਾੜਾ ਜੀ, ਫਲਾਣੀ ਬੀਬੀ ਬਹੁਤ ਮਾੜੀ ਹੈ, ਨਿੰਦਿਆ ਕਰਦੇ, ਚੁਗਲੀ ਕਰਦੇ। ਜਦੋਂ ਗੁਰੂ ਦਾ ਦਰਬਾਰ ਆ ਜਾਂਦਾ, ਗੁਰਦੁਆਰਾ ਸਾਹਿਬ ਆ ਜਾਵੇ, ਜਿੱਥੇ ਜਾਣਾ ਉੱਥੇ ਕਹਿਣਗੇ ਭਾਈ ਸਾਰੇ ਚੁੱਪ ਕਰ ਜੋ, ਰੱਬ ਦਾ ਘਰ ਆ ਗਿਆ ਜੀ। ਉੱਥੇ ਕਹਿਣਗੇ ਭਾਈ ਚੁੱਪ ਕਰ ਜੋ, ਗੁਰਦੁਆਰਾ ਆ ਗਿਆ। ਕਿ ਤੁਸੀਂ ਇਹ ਸਮਝਦੇ ਹੋ ਗੱਲ ਨੂੰ ਕਿ ਗੁਰੂ ਗ੍ਰੰਥ ਸਾਹਿਬ ਗੁਰੂ ਕੱਲਾ ਗੁਰਦੁਆਰੇ ਦੀ ਚਾਰ ਦੀਵਾਰੀ 'ਚ ਬਾਹਰ ਹੈ ਹੀ ਨਹੀਂ। ਇਸ ਮਨ ਨੂੰ ਆਪਣੇ ਭਰਮ ਦੇ ਵਿੱਚੋਂ ਕੱਢ ਦਿਓ, ਇਹ ਭਰਮ ਨੂੰ ਕੱਢੋ। ਗੁਰੂ ਕੱਲਾ ਇੱਥੇ ਨਹੀਂ ਹੈ ਵੀ ਆ ਚਾਰ ਦੀਵਾਰੀ ਦੇ ਅੰਦਰ ਸੀਸੇ ਤੋਂ ਅੰਦਰ ਹੋਏ ਆਪਾਂ ਕਹਿ ਦਿੱਤਾ ਜੀ ਨਾ ਭਾਈ ਨਿੰਦਿਆ ਨਹੀਂ ਕਰਨੀ, ਹੁਣ ਤਾਂ ਗੁਰਦੁਆਰਾ ਸਾਹਿਬ ਆ ਗਏ ਆ। ਕਿ ਬਾਹਰ ਗੁਰੂ ਹੈ ਨਹੀਂ? ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪੁੱਛ ਲਓ ਵੀ ਰੱਬ ਹੈ ਕਿੱਥੇ। ਸੋਰਠ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪੁੱਛ ਲਓ ਕਿ ਮਹਾਰਾਜ ਅਸੀਂ ਤੈਨੂੰ ਪੜ੍ਹਦੇ ਵੀ ਆ, ਤੈਨੂੰ ਸੁਣਦੇ ਵੀ ਆ, ਸਾਨੂੰ ਇੰਨਾ ਦੱਸ ਵੀ ਰੱਬ ਹੈ ਕਿੱਥੇ ਆ। ਅਸੀਂ ਤਾਂ ਇਹੋ ਹੀ ਸੋਚ ਲੈਂਦੇ ਆ ਵੀ ਚਾਰ ਦੀਵਾਰੀ 'ਚ ਸਾਧ ਸੰਗਤ ਹੋ ਰਹੀ ਆ ਜੀ, ਇੱਥੇ ਰੱਬ ਏ, ਇੱਥੋਂ ਪੌੜੀਆਂ ਥੱਲੇ ਉਤਰੇ, ਫਲਾਣਾ ਮਨੁੱਖ ਬੜਾ ਮਾੜਾ ਜੀ, ਉਹ ਬੀਬੀ ਬੜੀ ਮਾੜੀ ਹੈ ਜੀ, ਉਹ ਨਿੰਦਿਆ ਕਰਦੀ, ਉਹ ਚੁਗਲੀ ਕਰਦੀ ਹੈ। ਗੁਰਮੁਖ ਪਿਆਰਿਆ, ਚੁਗਲੀ ਤੂੰ ਵੀ ਕਰ ਰਿਹਾ, ਜੇ ਕਿਸੇ ਨੂੰ ਮਾੜਾ ਕਹਿ ਰਿਹਾ ਨਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ। ਜਦੋਂ ਆ ਗੱਲ ਆਪਣੇ ਧਾਰਨ ਕਰੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੱਲ ਕੀਤੀ ਕਿ ਰੱਬ ਹੈ ਕਿੱਥੇ, ਤੇ ਪਾਤਸ਼ਾਹ ਕਹਿੰਦੇ ਮੈਂ ਸਪਸ਼ਟ ਕਰ ਦਿੰਦਾ, ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ, ਰੱਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ, ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਅਲਪ ਸੁਖ ਭਣੀਐ। ਕਹਿੰਦੇ ਰੱਬ ਹੈ ਕਿੱਥੇ? ਕੱਲੀ ਇੱਧਰ ਨੂੰ ਨਿਗਾਹ ਮਾਰੇਗਾ ਵੀ ਗੁਰਦੁਆਰੇ ਰੱਬ ਹੈ, ਪਾਤਸ਼ਾਹ ਕਹਿੰਦੇ ਨਹੀਂ, ਜਹ ਜਹ ਪੇਖੋ ਜਿਹੜੇ ਪਾਸੇ ਵੇਖੇਗਾ ਤਹ ਹਜੂਰ, ਉੱਥੇ ਰੱਬ ਹੈ, ਹਾਜ਼ਰ ਹੈ, ਹਜੂਰ ਪਰਮਾਤਮਾ ਉੱਥੇ ਹੈ। ਪਰ ਤੇਰੀ ਸੋਚ ਇਹ ਕਹਿੰਦੀ ਹੈ ਕਿ ਤੂੰ ਕੱਲਾ ਗੁਰਦੁਆਰੇ ਦੇ ਵਿੱਚ ਹੀ ਹੈ। ਆਪਣੀ ਸੋਚ ਇਹੋ ਹੀ ਕਹਿੰਦੀ ਹੈ ਵੀ ਇੱਥੇ ਕੋਈ ਰੱਬ ਹੈ, ਬਾਹਰ ਤਾਂ ਹੈ ਨਹੀਂ। ਗੁਰੂ ਦੇ ਪਿਆਰਿਆ, ਰੱਬ ਤੇਰੇ ਅੰਦਰ ਬੈਠਾ ਹੈ, ਤੇਰੇ ਹਿਰਦੇ ਦੇ ਅੰਦਰ ਹੈ। ਅੰਤਰ ਵਸੈ ਨਾ ਬਾਹਰ ਜਾਏ, ਅੰਮ੍ਰਿਤ ਛੋੜ ਕਾਹੇ ਬਿਖ ਖਾਏ, ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਕਿੱਥੇ ਹੈ ਰੱਬ? ਰੱਬ ਤਾਂ ਤੇਰੇ ਅੰਦਰ ਵਸਦਾ। ਹੁਣ ਅਗਲੀ ਗੱਲ ਕਿ ਜੇ ਰੱਬ ਅੰਦਰ ਵਸਦਾ ਫਿਰ ਅਸੀਂ ਕੀ ਕਰਨਾ?
ਮੈਨੂੰ ਰੱਬ ਨੇ ਦੱਸ ਦਿੱਤਾ ਵੀ ਇਹਨਾਂ ਸਾਰਿਆਂ ਦੇ ਅੰਦਰ ਰੱਬ ਹੈ, ਜਿਹੜੇ ਅੱਗੇ ਬੈਠੇ ਨੇ ਨਾ, ਜਿੰਨੇ ਜੀਵ ਨੇ ਦੁਨੀਆ ਦੇ, ਸਾਰਿਆਂ ਦੇ ਅੰਦਰ ਰੱਬ ਹੈ। ਤੇ ਜੇ ਮੈਂ ਇੱਕ ਮਨੁੱਖ ਨੂੰ ਮਾੜਾ ਕਹਾਂਗਾ, ਇਹਦਾ ਮਤਲਬ ਕਿ ਰੱਬ ਨੂੰ ਮਾੜਾ ਕਹਿ ਰਿਹਾ, ਰੱਬ ਤਾਂ ਉਹਦੇ ਅੰਦਰ ਬੈਠਾ ਨਾ। ਪਾਤਸ਼ਾਹ ਨੇ ਤਾਂ ਕਿਹਾ ਹੈ ਨਾ, ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ। ਫਿਰ ਪਾਤਸ਼ਾਹ ਕਹਿੰਦੇ ਨਿੰਦਿਆ ਤਾਂ ਕਿਸੇ ਦੀ ਭਲੀ ਨਹੀਂ, ਨਿੰਦਿਆ ਤਾਂ ਕਿਸੇ ਦੀ ਕਰਨੀ ਨਹੀਂ ਚਾਹੀਦੀ। ਫਿਰ ਕਰਦਾ ਕੌਣ ਹੈ? ਕਹਿੰਦੇ ਨਿੰਦਾ ਕਰੇ ਸੋ ਨਿੰਦਕ ਹੋਏ ਹਮਰੇ ਕਪਰੇ। ਕਹਿੰਦੇ ਕਰਦਾ ਕੌਣ ਹੈ? ਜਿਹੜਾ ਨਿੰਦਕ ਹੋਵੇ, ਉਹਨੇ ਫਿਰ ਦੂਜਿਆਂ ਦੀ ਵੀ ਨਿੰਦਿਆ ਕਰਨੀ, ਉਹਨੇ ਦੂਜਿਆਂ ਨੂੰ ਵੀ ਮਾੜਾ ਕਹਿਣਾ ਵੀ ਆ ਵੀ ਬਹੁਤ ਮਾੜਾ। ਇਹਦਾ ਭਾਵ ਹੈ ਕਿ ਦੂਜਿਆਂ ਨੂੰ ਮਾੜਾ ਕਹਿ ਕੇ ਆਪਣੇ ਆਪ ਨੂੰ ਚੰਗਾ ਦੱਸ ਰਿਹਾ। ਜੇ ਦੂਜੇ ਨੂੰ ਮਾੜਾ ਕਹੇਗਾ, ਇਹਦਾ ਭਾਵ ਵੀ ਉਹ ਆਪਣੇ ਆਪ ਨੂੰ ਚੰਗਾ ਕਹਿ ਰਿਹਾ, ਆਪਣੇ ਮੂੰਹੋਂ ਨਹੀਂ ਕਹਿ ਰਿਹਾ, ਲੋਕਾਂ ਨੂੰ ਦੱਸ ਰਿਹਾ ਵੀ ਮੈਂ ਬਹੁਤ ਚੰਗਾ, ਫਲਾਣਾ ਵੀ ਬੰਦਾ ਬਹੁਤ ਮਾੜਾ, ਫਲਾਣਾ ਮਨੁੱਖ ਬੜਾ ਮਾੜਾ। ਮੂੰਹੋਂ ਇਹ ਗੱਲ ਨਹੀਂ ਕਹਿ ਰਿਹਾ ਵੀ ਮੈਂ ਚੰਗਾ, ਪਰ ਲੋਕਾਂ ਤੋਂ ਕਹਾ ਰਿਹਾ ਵੀ ਲੋਕ ਮੈਨੂੰ ਕਹਿਣ ਮੈਂ ਚੰਗਾ, ਬਾਕੀ ਦੁਨੀਆ ਸਾਰੀ ਮਾੜੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਆ, ਇਸ ਬਾਣੀ ਦੇ ਪ੍ਰਵਾਹ ਦੇ ਅੰਦਰ ਜਦੋਂ ਮਨੁੱਖ ਵਹਿ ਜਾਂਦਾ ਨਾ, ਤੁਰ ਜਾਂਦਾ, ਉਦੋਂ ਫਿਰ ਆਨੰਦ ਹੀ ਆਨੰਦ ਪ੍ਰਾਪਤ ਹੁੰਦਾ ਹੈ। ਆਨੰਦ ਕਿਹਨੂੰ ਕਹਿੰਦੇ ਨੇ? ਆਨੰਦ ਇਹ ਨਹੀਂ ਕਿ ਮੇਰੇ ਕੋਲ ਬੜੀਆਂ ਵੱਡੀਆਂ ਗੱਡੀਆਂ ਨੇ, ਮੈਨੂੰ ਮੈਨੂੰ ਆਨੰਦ ਹੈ। ਜਿਵੇਂ ਵੱਡੀ ਕੋਠੀ ਪਾਈ ਹੈ ਮੈਨੂੰ ਬੜਾ ਆਨੰਦ ਹੈ, ਜੇ ਸੌ ਦੋ ਸੌ ਕਿੱਲਾ ਜ਼ਮੀਨ ਹੈ ਬੜਾ ਆਨੰਦ ਹੈ। ਨਹੀਂ, ਪਾਤਸ਼ਾਹ ਕਹਿੰਦੇ ਆਨੰਦ ਨਹੀਂ ਹੈ। ਕੀ ਹੈ? ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਕੀ ਹੈ? ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕਹਿੰਦੇ ਬੜੇ ਦੁਨੀਆ ਦੇ ਲੋਕ ਆਨੰਦ ਆਨੰਦ ਕਹਿੰਦੇ ਫਿਰਦੇ ਨੇ ਵੀ ਇਹਦੇ 'ਚ ਬੜਾ ਆਨੰਦ ਹੈ, ਉਹਦੇ 'ਚ ਬੜਾ ਆਨੰਦ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹਨਾਂ 'ਚ ਨਹੀਂ, ਮੈਨੂੰ ਤਾਂ ਪਤਾ ਲੱਗਾ ਵੀ ਸਭ ਤੋਂ ਵੱਡਾ ਆਨੰਦ ਤਾਂ ਗੁਰੂ ਵਿੱਚ ਹੈ। ਮੈਂ ਗੁਰੂ ਤੋਂ ਜਾਣਿਆ ਵੀ ਇਹਦੇ ਤੋਂ ਵੱਡਾ ਤਾਂ ਦੁਨੀਆ ਤੇ ਆਨੰਦ ਹੀ ਹੈ ਨਹੀਂ। ਜੇ ਅੱਜ ਮੇਰੇ ਕੋਲ ਸੌ ਕਿੱਲਾ ਜ਼ਮੀਨ ਹੈ ਤੇ ਮੇਰੀ ਲਾਲਸਾ ਵੱਧ ਗਈ, ਮੇਰੀ ਡੇਢ ਸੌ ਹੋ ਜੇ, ਜੇ ਡੇਢ ਸੌ ਤੇ ਮੇਰੀ ਲਾਲਸਾ ਵੱਧ ਗਈ ਦੋ ਸੌ ਹੋਵੇ। ਇੱਕ ਕੋਠੀ ਪਾਈ ਤੇ ਕਿਆ ਪਲਾਟ ਖਰੀਦ ਲਈਏ, ਤ੍ਰਿਸ਼ਨਾ ਘਨੇਰੀ ਹੋ ਗਈ, ਵਧੀ ਗਈ, ਉਹਦੇ 'ਚ ਆਨੰਦ ਨਹੀਂ ਹੈ। ਜਦੋਂ ਤ੍ਰਿਸ਼ਨਾ ਆ ਜਾਂਦੀ ਉਹਦੇ 'ਚ ਆਨੰਦ ਨਹੀਂ ਆਉਂਦਾ। ਫਿਰ ਕਿੱਥੇ ਆਉਂਦਾ? ਸਤ, ਸੰਤੋਖ, ਦਇਆ, ਧਰਮ, ਇਹਦੇ ਵਿੱਚੋਂ ਆਨੰਦ ਪ੍ਰਾਪਤ ਹੁੰਦਾ, ਇਹਦੇ ਵਿੱਚੋਂ ਮਨੁੱਖ ਨੂੰ ਆਨੰਦ ਮਿਲਦਾ ਹੈ। ਆਪਾਂ ਆਨੰਦ ਲੈਣ ਵਾਸਤੇ ਗੁਰੂ ਸਾਹਿਬਾਨ ਦੀ ਕੋਲ ਆਏ ਹਾਂ। ਕਿਹੜਾ? ਆਤਮਾ ਦਾ ਆਨੰਦ, ਆਤਮਾ ਦਾ।
ਜਦੋਂ ਤੱਕ ਆਤਮਾ ਦੇ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ, ਇਹ ਸਰੀਰ ਵੀ ਟਿਕ ਕੇ ਨਹੀਂ ਬਹਿ ਸਕਦਾ। ਜੇ ਮਨ ਟਿਕ ਜਾਏਗਾ, ਸਰੀਰ ਟਿਕੇਗਾ। ਜੇ ਮਨ ਹੀ ਨਾ ਟਿਕਿਆ, ਇੱਥੇ ਬੈਠਾ ਇਹੋ ਕਹੀ ਗਿਆ ਮੈਂ ਥੱਲੇ ਜਾ ਕੇ ਗੱਪਾ ਛੱਡਣਾ, ਮੈਂ ਤਾਂ ਪਕੌੜੇ ਖਾਣੇ ਆ, ਛੇਤੀ ਕੰਮ ਨਿਬੜੇ। ਮੰਨ ਲਓ ਕਿ ਮਨ ਤਾਂ ਹੁਰਨਿਆਂ ਚ ਹੈ, ਜੇ ਇੱਥੇ ਮਨ ਟਿਕ ਕੇ ਬਹਿ ਗਿਆ, ਫਿਰ ਸਰੀਰ ਭਾਵੇਂ ਦੋ ਘੰਟੇ ਚੌਕੜਾ ਮਾਰ ਕੇ ਬੈਠਾ ਰਹੇ, ਅਸਰ ਨਹੀਂ ਹੁੰਦਾ, ਸਰੀਰ ਨੂੰ ਤਕਲੀਫ ਨਹੀਂ ਹੁੰਦੀ। ਬਾਬਾ ਬੁੱਢਾ ਸਾਹਿਬ ਜੀ ਦੀ ਇੱਕ ਸੌ ਤੇ ਪੱਚੀ ਸਾਲ ਉਮਰ ਹੋਈ ਹੈ ਇਤਿਹਾਸ ਮੁਤਾਬਕ। ਇੱਕ ਸੌ ਚੌਦਾਂ ਸਾਲ ਬਾਬਾ ਬੁੱਢਾ ਸਾਹਿਬ ਨੇ ਛੇ ਗੁਰੂ ਸਾਹਿਬਾਨਾਂ ਤੱਕ ਸੇਵਾ ਕੀਤੀ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਤੱਕ। ਯਾਦ ਰੱਖਿਓ, ਬ੍ਰਹਮ ਗਿਆਨੀ ਕੀ ਹੁੰਦਾ ਹੈ, ਸੰਤ ਕੀ ਹੁੰਦਾ ਹੈ, ਸਾਧੂ ਕੀ ਹੁੰਦਾ ਹੈ, ਜੇ ਕੁਝ ਪੜ੍ਹਨਾ ਤੇ ਬਾਬਾ ਬੁੱਢਾ ਸਾਹਿਬ ਨੂੰ ਪੜ੍ਹ ਕੇ ਵੇਖਿਆ ਜੇ ਇਹ ਪਦਵੀ ਹੈ ਕੀ। ਸੰਤ, ਮਹਾਂਪੁਰਖ, ਬ੍ਰਹਮ ਗਿਆਨੀ, ਰੱਬ ਦੇ ਪਿਆਰੇ, ਤਤਵੇਤੇ ਕੀ ਹੁੰਦੇ ਨੇ? ਜੇ ਇਹਨੂੰ ਜਾਣਨਾ ਨਾ, ਜੀਵਨ ਨੂੰ ਸਵਾਰਨਾ ਤੇ ਬਾਬਾ ਬੁੱਢਾ ਸਾਹਿਬ ਨੂੰ ਪੜ੍ਹ ਕੇ ਵੇਖ ਲਿਆ ਜੇ, ਜਿਹੜੇ ਪੂਰਨ ਗੁਰਸਿੱਖ ਬ੍ਰਹਮ ਗਿਆਨੀ ਹੋਏ ਨੇ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੀ ਬ੍ਰਹਮ ਗਿਆਨੀ ਕਹਿ ਦਿੱਤਾ, ਪੰਚ ਪਾਤਸ਼ਾਹ ਮਹਾਰਾਜ ਨੇ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੱਕ ਉਹਨਾਂ ਨੇ ਸੇਵਾ ਕੀਤੀ ਤੇ ਪੰਜ ਗੁਰੂ ਸਾਹਿਬਾਨਾਂ ਨੂੰ ਗੁਰਤਾ ਗੱਦੀ ਵੀ ਬਖਸ਼ੀ ਮਹਾਰਾਜ, ਤਿਲਕ ਵੀ ਲਾਏ, ਗੁਰਤਾ ਗੱਦੀ ਬਖਸ਼ ਕੀਤੀ, ਗੁਰੂ ਘਰ ਦੀ ਸੇਵਾ ਵੀ ਕੀਤੀ, ਮਰਯਾਦਾ ਨੂੰ ਵੀ ਨਿਭਾਇਆ, ਪ੍ਰੇਮ ਦੇ ਵਿੱਚ ਭਿੱਜੇ ਰਹੇ, ਗੁਰੂ ਘਰ ਦੀਆਂ ਮੱਝਾਂ ਵੀ ਚਾਰੀਆਂ, ਦੁੱਧ ਵੀ ਚੋਇਆ ਤੇ ਬੀੜ ਸਾਹਿਬ ਤੋਂ ਹਰਿਮੰਦਰ ਸਾਹਿਬ ਦੇ ਲੰਗਰਾਂ ਦੁੱਧ ਵੀ ਪਹੁੰਚਾਉਂਦੇ ਰਹੇ, ਘਾਹ ਵੀ ਖੋਦਦੇ ਰਹੇ। ਬ੍ਰਹਮ ਗਿਆਨੀ ਦੀ ਪਦਵੀ ਤਾਂ ਇਹ ਹੀ ਹੈ ਨਾ। ਇਹ ਹੋੜਾ ਵੀ ਦਸ ਹਜ਼ਾਰ ਦੀ ਕਿਰਪਾਨ ਪਾ ਲਈ ਤੇ ਅੱਸੀ ਲੱਖ ਦੀ ਗੱਡੀ ਲੈ ਲਈ ਤੇ ਪੰਜ ਸੱਤ ਚੇਲੇ ਲੈ ਲਏ, ਬ੍ਰਹਮ ਗਿਆਨੀ ਬਣ ਗਿਆ। ਬ੍ਰਹਮ ਗਿਆਨੀ ਬੜਾ ਔਖਾ ਹੈ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਅਨਾਥ ਕਾ ਅਨਾਥ। ਇਹ ਹੈ ਬ੍ਰਹਮ ਗਿਆਨੀ ਦੀ ਪਦਵੀ। ਬ੍ਰਹਮ ਗਿਆਨੀ ਦੀ ਪਦਵੀ ਇਹ ਨਹੀਂ ਕਿ ਜੇ ਮਹਾਂਪੁਰਖ ਬਣ ਗਿਆ, ਜੇ ਕਿਸੇ ਨੇ ਅਰਦਾਸ ਭੇਟਾ ਨਾ ਦਿੱਤੀ ਤੇ ਘੱਟ ਦੇ ਦਿੱਤੀ ਤੇ ਗੁੱਸੇ ਹੋ ਗਿਆ ਵੀ ਨਹੀਂ, ਸਾਡਾ ਤਾਂ ਖਰਚਾ ਨਹੀਂ ਪੂਰਾ ਹੋਇਆ। ਬ੍ਰਹਮ ਗਿਆਨੀ ਦੀ ਪਦਵੀ ਬੜੀ ਉੱਚੀ ਹੈ। ਬਾਬਾ ਬੁੱਢਾ ਸਾਹਿਬ ਨੇ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਕੇ ਸਾਰਾ ਕੁਝ ਕਮਾਇਆ, ਯਾਦ ਰੱਖਿਓ, ਬਾਬਾ ਬੁੱਢਾ ਸਾਹਿਬ ਨੇ। ਔਰ ਇੱਕ ਵੀ ਡਿਮਾਂਡ ਨਹੀਂ ਰੱਖੀ ਗੁਰੂ ਸਾਹਿਬਾਂ ਦੇ ਅੱਗੇ ਕਿ ਮੈਨੂੰ ਕੋਈ ਸੇਵਾ ਦੇ ਦਿਓ, ਚਾਹੇ ਮੈਨੂੰ ਕੋਈ ਅੱਗੇ ਲਾ ਦਿਓ ਕਿਸੇ ਕਾਰਜ ਵਿੱਚ। ਨਹੀਂ, ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਰਸਤਾ ਦਿਖਾਤਾ ਨਾ ਸੱਚ ਦੇ ਮਾਰਗ ਦਾ, ਤੇ ਗੁਰੂ ਨਾਨਕ ਦੇ ਚਰਨਾਂ ਦੀ ਸੇਵਾ ਵਿੱਚ ਲੱਗ ਗਏ ਬੁੱਢਾ ਸਾਹਿਬ ਜੀ, ਸੇਵਾ 'ਚ ਲੱਗ ਗਏ।
ਪਸ਼ੂ ਵੀ ਚਾਰੇ, ਲੰਗਰ ਵੀ ਪਕਾਏ, ਜ਼ਮੀਨਾਂ ਵੀ ਸਾਂਭੀਆਂ, ਘਾਹ ਵੀ ਖੋਤਿਆ। ਤੇ ਯਾਦ ਰੱਖਿਓ, ਅਠਾਨਵੇਂ ਸਾਲ ਦੀ ਉਮਰ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਅਕਾਲ ਤਖਤ ਸਾਹਿਬ ਦੀ ਨੀਂਹ ਬਾਬਾ ਬੁੱਢਾ ਸਾਹਿਬ ਦੇ ਹੱਥੋਂ ਰਖਾਈ ਹੈ। ਰਾਜ ਮਜ਼ਦੂਰ ਨਹੀਂ ਹਾਥ ਲਗਾਇਓ, ਬੁੱਢੇ ਔਰ ਗੁਰਦਾਸ ਬਣਾਇਓ। ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਅਨਨ ਸਿੱਖ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹਾ, ਬੁੱਢਾ ਸਾਹਿਬ ਜੀ ਇੱਟਾਂ ਲੈ ਕੇ ਆਓ। ਮਹਾਰਾਜ ਕੀ ਕਰਨੀ ਆ? ਕਹਿੰਦੇ ਤਖਤ ਤਿਆਰ ਕਰਨਾ, ਤਖਤ ਤਿਆਰ ਹੋਵੇਗਾ। ਬਾਬਾ ਬੁੱਢਾ ਸਾਹਿਬ ਨੇ ਇੱਟਾਂ ਚਿਣੀਆਂ, ਭਾਈ ਗੁਰਦਾਸ ਜੀ ਗਾਰਾ ਫੜਾ ਰਹੇ ਨੇ, ਇੱਟਾਂ ਫੜਾ ਰਹੇ ਨੇ, ਤਖਤ ਤਿਆਰ ਕਰ ਦਿੱਤਾ। ਕਹਿੰਦੇ ਮਹਾਰਾਜ ਹੁਣ ਸੱਚੇ ਪਾਤਸ਼ਾਹ ਕਹਿੰਦੇ ਹੁਣ ਮੇਰੇ ਸਿੱਖਾਂ ਦੇ ਵਿੱਚ ਜੋਸ਼ ਭਰਨ ਵਾਸਤੇ ਢਾਡੀ ਚਾਹੀਦੇ ਨੇ। ਬਾਬਾ ਨੱਥਾ ਜੀ, ਬਾਬਾ ਅਬਦੁੱਲਾ ਜੀ। ਕਹਿੰਦੇ ਫਿਰ ਉਹਨਾਂ ਨੂੰ ਲੈ ਕੇ ਉਹ ਸੁਰ ਸਿੰਘ ਗਏ, ਹਾਥੀ ਲੈ ਕੇ, ਹਾਥੀ ਦੀ ਅੰਬਾਰੀ ਵਿੱਚ ਬਿਠਾ ਕੇ ਲਿਆਂਦਾ ਗਿਆ। ਉਸ ਸਮੇਂ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਬਾਬਾ ਬੁੱਢਾ ਸਾਹਿਬ ਨੇ ਫਿਰ ਦੋ ਤਲਵਾਰੀਂ ਪਾਈਆਂ ਸਨ, ਮੀਰੀ ਦੀ ਤੇ ਪੀਰ ਦੀ। ਉਹਦਾ ਕਾਰਨ ਕੀ?